ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ pagg patiala shahi pagg, ਜਿਹਦੀ ਲੈਂਥ ਹੈ 5 ਮੀਟਰ। ਕੱਪੜਾ ਜਿਹੜਾ ਫੁੱਲ ਵੈ ਵਰਤਿਆ ਜੀ। ਜਿਹੜਾ ਆਪਾਂ ਥੱਲੇ ਪੀਸ ਬੰਨੇ ਉਹ 1.5 ਮੀਟਰ ਦਾ ਜੀ। ਤੇ ਜਿਹੜਾ ਆਪਾਂ ਕਰ ਪਹਿਲਾਂ ਲੜ ਲਗਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਜਿਹੜਾ ਆਪਾਂ ਪੂਰੀ ਚੰਗੀ ਤਰੀਕੇ ਨਾਲ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਸਾਫ਼ ਕਰਕੇ ਜਿਹੜਾ ਲਗਾ ਦੇਣਾ। ਜਿਹੜਾ ਆਪਾਂ ਲਾੜਾ ਲਗਾਉਣਾ ਹੈ, ਉਹ ਆਪਾਂ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਨ ਤੋਂ ਬਾਅਦ ਜਿਹੜਾ ਆਪਾਂ ਲਾੜਾ ਉਹ ਲਗਾ ਕੇ ਆਪਾਂ ਜਿਹੜਾ ਹਾਫ ਤੋਂ ਪਿੰਚ ਕਰ ਲਵਾਂਗੇ। ਹਾਫ ਤੋਂ ਪਿੰਚ ਕਰਨ ਤੋਂ ਬਾਅਦ ਜਿਹੜਾ ਆਪਾਂ ਉੱਪਰੋਂ ਆ ਉਹ ਆਪਾਂ ਪਿੰਚ ਕਰ ਲਵਾਂਗੇ, ਫੋਲਡ ਕਰ ਲਵਾਂਗੇ। ਅਤੇ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਲਾੜਾ ਨੂੰ ਲਗਾ ਦੇਵਾਂਗੇ। ਅਤੇ ਜਿਹੜਾ ਆਪਾਂ ਅਗਲਾ ਲਾੜਾ ਲਗਾਵਾਂਗੇ, ਜਿਹੜਾ ਆਪਾਂ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖ ਕੇ ਜਿਹੜਾ ਆਪਾਂ ਹੱਥ ਆ ਉਹ ਆਪਾਂ ਉੱਪਰਲੇ ਜਿਹੜੇ ਲਾੜਾ ਉਹ 'ਚ ਫੇਰਾਂਗੇ। ਅਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਜਿਹੜੇ ਜਿਹੜੇ ਵੀਰਾਂ ਨੇ ਸਾਡਾ YouTube channel subscribe ਅਤੇ Facebook page follow ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਆਪਾਂ ਜਿਹੜਾ ਲਾੜਾ ਪੂਰੀ ਚੰਗੀ ਤਰੀਕੇ ਨਾਲ ਹਾਫ ਤੋਂ ਪਿੰਚ ਕਰਕੇ ਜਿਹੜਾ ਆਪਾਂ ਲਗਾ ਦੇਣਾ ਹੈ। ਤੁਸੀਂ ਜਿਹੜਾ ਇਹਨਾਂ ਦੀ ਸਫਾਈ ਆ ਪੇਚਾਂ ਦੀ, ਤੁਸੀਂ ਨਾਲ ਦੀ ਨਾਲ ਵੀ ਕਰ ਸਕਦੇ ਹੋ ਅਤੇ ਬਾਅਦ ਵਿੱਚ ਸਾਰਿਆਂ ਦੇ ਵੀ ਕਰ ਸਕਦੇ ਹੋ। ਅਤੇ ਜਿਹੜਾ ਆਪਾਂ ਲਾੜਾ ਇਹਨੂੰ ਲਗਾ ਦੇਵਾਂਗੇ। ਜਿਹੜਾ ਆਪਾਂ ਅਗਲਾ ਲਾੜਾ ਲਗਾਵਾਂਗੇ, ਉਹ ਆਪਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਾਂ ਪਹਿਲਾਂ ਲਾੜਾ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਫਾਸਲਾ ਜਿਹੜਾ ਆਪਾਂ ਥੱਲੇ ਰੱਖਾਂਗੇ। ਅਤੇ ਪੱਲੇ ਨੂੰ ਪੂਰੀ ਚੰਗੀ ਤਰੀਕੇ ਨਾਲ ਆਪਾਂ ਸਾਫ਼ ਕਰਕੇ ਹਾਫ ਤੋਂ ਪਿੰਚ ਕਰ ਲੈਣਾ ਜੀ। ਜੇ ਆਪਣਾ ਜਿਹੜਾ ਪਿੰਚ ਹਾਫ ਸਿੰਗਲ ਪਿੰਚ ਕਰੇ ਜਿਹੜਾ ਆਪਾਂ ਪਤਲਾ ਹੁੰਦਾ ਲੜ, ਤਾਂ ਆਪਾਂ ਜਿਹੜਾ ਇਹਨੂੰ ਡਬਲ ਪਿੰਚ ਕਰਾਂਗੇ। ਅਤੇ ਉੱਪਰੋਂ ਆਪਾਂ ਜਿਹੜਾ ਜ਼ਰੂਰ ਪਿੰਚ ਫੋਲਡ ਕਰ ਲਵਾਂਗੇ ਉਹਦੇ ਨਾਲ, ਕਿਉਂਕਿ ਜਿਹੜੀ ਆਪਣੀ ਸ਼ੇਪ ਆ ਉਹ ਵਧੀਆ ਆਵੇਗੀ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਲਾੜਾ ਆਪਾਂ ਲਗਾ ਦੇਵਾਂਗੇ। ਅਤੇ ਇਹਦੀ ਆਪਾਂ ਸ਼ੇਪ ਬਣਾ ਕੇ ਜਿਹੜਾ ਹੁਣ ਆਪਾਂ ਇਹਦੇ ਵਿੱਚ ਬਾਜ ਫੇਰਾਂਗੇ। ਪੇਚਾਂ ਵਿੱਚ ਬਾਜ ਫੇਰਨ ਤੋਂ ਬਾਅਦ ਜਿੱਥੇ ਕਿਤੇ ਆਪਾਂ ਨੂੰ ਜਿਹੜੇ ਵਾਲ ਨੇਗੇ ਲੱਗਦੇ ਹਨ, ਉੱਥੇ ਆਪਾਂ ਜਿਹੜਾ ਇਹਨਾਂ ਦੇ ਵਾਲ ਕੱਢਾਂਗੇ। ਅਤੇ ਜਿਹੜਾ ਫਾਸਲਾ ਉਹ ਆਪਾਂ ਵਧਾਵਾਂਗੇ ਬਾਜ ਫੇਰ ਕੇ ਅਤੇ ਮੋਟਾਈ ਵੀ ਵਧਾਵਾਂਗੇ। ਪੂਰੀ ਚੰਗੀ ਤਰੀਕੇ ਨਾਲ ਸਫਾਈ ਕਰਨ ਤੋਂ ਬਾਅਦ ਜਿਹੜਾ ਆਪਾਂ ਅਗਲਾ ਲਾੜਾ ਲਗਾਉਣਾ ਹੈ, ਉਹ ਆਪਾਂ ਬੈਕ ਤੋਂ ਪਿੰਚ ਕਰ ਲੈਣਾ ਅਤੇ ਖੁੱਲ੍ਹਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਉਸੇ ਤਰ੍ਹਾਂ ਹੀ ਜਿਹੜਾ ਆਪਾਂ ਬੈਕ ਤੋਂ ਪਿੰਚ ਕਰ ਲੈਣਾ ਹੈ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜਿਹੜੇ ਜਿਹੜੇ ਵੀਰ patiala shahi pagg ਹੀ ਪ੍ਰੋਬਲਮ ਆਉਂਦੀ ਹੈ ਉਹਨਾਂ ਨੂੰ ਕੋਈ ਬੰਨ੍ਹਣ ਵਿੱਚ, ਆਪਣੀ ਪ੍ਰੋਬਲਮ ਦਾ ਹੱਲ ਵੀਡੀਓ ਦੇਖ ਕੇ ਕਰ ਸਕਣ। ਅਤੇ ਹਾਫ ਤੋਂ ਪਿੰਚ ਕਰਕੇ ਜਿਹੜਾ ਆਪਾਂ ਲਾੜਾ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਲਗਾ ਦੇਣਾ ਹੈ। ਅਤੇ ਪੂਰੀ ਚੰਗੀ ਤਰੀਕੇ ਨਾਲ ਲਗਾਉਣ ਤੋਂ ਬਾਅਦ ਇਹ ਲੜਾ ਜਿਹੜਾ ਆਪਾਂ ਪੂਰੀ ਚੰਗੀ ਤਰੀਕੇ ਨਾਲ ਧਿਆਨ ਨਾਲ ਲਗਾਵਾਂਗੇ, ਕਿਉਂਕਿ ਜਿਹੜਾ ਇਹ ਲੜਾ ਇਹਦੇ ਨਾਲ ਜਿਹੜੀ ਆਪਣੀ ਸ਼ੇਪ ਆ ਉਹ ਬਣੇਗੀ। ਆਖਰੀ ਲੜ ਨਾਲ ਜਿਹੜੀ ਆਪਣੀ ਹੁੰਦੀ ਆ ਉਹ ਸ਼ੇਪ ਉਹ ਬਣਦੀ ਆ। ਅਤੇ ਇਹਨਾਂ ਨੂੰ ਆਪਾਂ ਥੋੜ੍ਹੀ ਮੋਟੀ ਪੱਗ ਦੀ ਸੈਟਿੰਗ ਕਰਾਂਗੇ।
ਅਤੇ ਆਪਾਂ ਉੱਪਰਲੇ ਪੇਚੇ ਦੀ ਜਿਹੜੇ ਸਫਾਈ ਨਾਲ ਦੀ ਨਾਲ ਕਰ ਸਕਦੇ ਹਾਂ। ਜੇ ਤੁਹਾਨੂੰ ਜਿਹੜੇ ਉੱਪਰਲੇ ਪੇਚੇ ਦੀ ਸਫਾਈ ਕਰਨੀ ਔਖੀ ਲੱਗਦੀ ਤਾਂ ਤੁਸੀਂ ਡਬਲ ਸ਼ੀਸ਼ੇ ਵੀ ਵਰਤ ਸਕਦੇ ਹੋ। ਅਤੇ ਪੂਰੀ ਚੰਗੇ ਤਰੀਕੇ ਨਾਲ ਪੱਗ ਦੀ ਸੈਟਿੰਗ ਕਰਕੇ ਅਤੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਹੈ, ਉਹਦੀ ਜਿਹੜੀ ਉੱਪਰਲੇ ਪਾਸੇ ਦੀ ਜਿਹੜੀ ਸਫਾਈ ਹੁੰਦੀ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਉਸੇ ਤਰ੍ਹਾਂ ਜਿਹੜਾ ਆਪਣਾ ਵਾਧੂ ਕੱਪੜਾ ਉਹਨੂੰ ਆਪਾਂ ਥੱਲੇ ਨੂੰ ਖਿੱਚ ਲੈਣਾ ਹੈ। ਅਤੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਹੈ, ਉਹ ਜਿਹੜੇ ਆਪਣੇ ਦੋ ਪੱਲੇ ਨੇ, ਇੱਕ ਸੱਜਾ ਪਾਸਾ ਆਪਾਂ ਜਿਹੜਾ ਹਾਫ ਫੋਲਡ ਕਰ ਲੈਣਾ ਅਤੇ ਖੱਬਾ ਪਾਸਾ ਹਾਫ ਫੋਲਡ ਕਰਨ ਤੋਂ ਬਾਅਦ ਅਤੇ ਜਿਹੜਾ ਆਪਾਂ ਕਲਗੀ ਲੜ ਉਹਨੂੰ ਆਪਾਂ ਬੈਕ ਤੋਂ ਪਿੰਚ ਭਰ ਕਰਕੇ ਪੂਰੀ ਚੰਗੀ ਤਰੀਕੇ ਨਾਲ ਖਿੱਚ ਲਵਾਂਗੇ। ਅਤੇ ਜਿਹੜਾ ਆਪਾਂ ਪੱਗ ਪਿੰਨ ਉਹ ਆਪਾਂ ਨੱਕ ਦੀ ਜਿਹੜਾ ਸੀਧ 'ਚ ਲਗਾਵਾਂਗੇ। ਤੁਸੀਂ ਪੱਗ ਪਿੰਨ ਪਹਿਲਾਂ ਵੀ ਲਗਾ ਸਕਦੇ ਹੋ। ਅਤੇ ਸੀਧ 'ਚ ਲਗਾਉਣ ਤੋਂ ਬਾਅਦ ਆਪਾਂ ਕਲਗੀ ਲੜ ਉਹ ਥੱਲਿਓ ਲਿਆ ਕੇ ਜਿਹੜਾ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਸੱਜੇ ਪਾਸੇ ਵੱਲ ਨੂੰ ਮੋੜਨ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਲਗਾ ਦੇਵਾਂਗੇ, ਦਬਾ ਦੇਵਾਂਗੇ ਕਲਗੀ ਲੜ ਨੂੰ। ਅਤੇ ਜੇਕਰ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲਾੜਾ ਦੱਬ ਕੇ ਅਤੇ ਆਪਾਂ ਜਿਹੜੀ ਹੁਣ ਪੱਗ ਦੀ ਥੋੜ੍ਹੀ ਮੋਟੀ ਸੈਟਿੰਗ ਕਰਾਂਗੇ। ਅਤੇ ਜਿਹੜਾ ਹੁਣ ਆਪਾਂ ਸਿਰ ਢੱਕਣਾ ਹੈ, ਉਹ ਆਪਾਂ ਜਿਹੜਾ ਪਹਿਲਾਂ ਲੜ ਲਗਾਇਆ ਸੀ ਉਹਨੂੰ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਜਿਹੜਾ ਆਪਾਂ ਉਹਨੂੰ ਚਾਰੇ ਪਾਸੇ ਢੱਕ ਲੈਣਾ। ਢੱਕਣ ਤੋਂ ਬਾਅਦ ਆਪਾਂ ਜਿਹੜਾ ਪਿਛਲਾ ਲੜ ਉਹਨੂੰ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿਸ ਜਗ੍ਹਾ 'ਤੇ ਜਿਹੜਾ ਆਪਣਾ ਸਿਰ ਆ ਉਹ ਨੰਗਾ ਰਹਿੰਦਾ ਅਤੇ ਉਹਨੂੰ ਆਪਾਂ ਜਿਹੜਾ ਢੱਕ ਲਵਾਂਗੇ। ਤੁਸੀਂ ਡਬਲ ਸ਼ੀਸ਼ੇ ਵੀ ਵਰਤ ਸਕਦੇ ਹੋ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਸਿਰ ਢੱਕਣ ਤੋਂ ਬਾਅਦ ਆਪਾਂ ਜਿਹੜਾ ਬੈਕ ਲੜ ਉਹ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿਹੜਾ ਆਪਾਂ ਬੈਕ ਲੜਾ ਪੂਰੀ ਚੰਗੀ ਤਰੀਕੇ ਨਾਲ ਆਪਾਂ ਸਿਰ ਮੂਹਰਿਓਂ, ਪਿੱਛੋਂ, ਸੱਜੇ ਪਾਸੇ ਤੋਂ ਅਤੇ ਖੱਬੇ ਪਾਸੇ ਤੋਂ ਜਿਹੜਾ ਢੱਕਾਂਗੇ। ਢੱਕਣ ਤੋਂ ਬਾਅਦ ਜਿਹੜਾ ਆਪਾਂ ਬੈਕ ਲੜ ਲਗਾਵਾਂਗੇ, ਉਹ ਆਪਾਂ ਜਿਵੇਂ ਕਲਗੀ ਲੜ ਲਗਾਇਆ ਸੀਗਾ। ਅਤੇ ਜਿਹੜਾ ਹੁਣ ਆਪਾਂ ਆਪਣਾ ਜਿਹੜਾ ਬੈਕ ਲੜ ਆ ਉਹ ਆਪਾਂ ਜਿਵੇਂ ਕਲਗੀ ਲੜ ਲਗਾਇਆ ਸੀ, ਆਪਾਂ ਉਸੇ ਤਰ੍ਹਾਂ ਹੀ ਲਗਾਉਣਾ, ਅੱਧਾ ਪਾਸਾ ਖੱਬਾ ਅਤੇ ਅੱਧਾ ਪਾਸਾ ਸੱਜਾ ਫੋਲਡ ਕਰਕੇ। ਅਤੇ ਪੂਰੀ ਚੰਗੀ ਤਰੀਕੇ ਨਾਲ ਇਹਨੂੰ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਬੈਕ ਲੜ ਆ ਉਹ ਆਪਾਂ ਲਗਾ ਦੇਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।